ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. U S A I D ਨੇ ਵਿੱਤੀ ਸਾਲ ਦੋ ਹਜ਼ਾਰ ਛੱਬੀ ਦੇ ਲਈ H one B visa camp ਦੀ ਚੋਣ ਪੂਰੀ ਕਰ ਲਈ ਹੈ, ਜਿਸ ਦੇ ਨਾਲ ਚੁਣੇ ਹੋਏ ਵਿਅਕਤੀ ਹੁਣ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਆਪਣੀਆਂ ਪਟੀਸ਼ਨਾਂ ਦਾਇਰ ਕਰ ਸਕਦੇ ਨੇ। ਬਿਨੈਕਾਰਾਂ ਨੂੰ ਆਪਣੀਆਂ ਪਟੀਸ਼ਨਾਂ ਦੀ ਸੁਚਾਰੂ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਅਤੇ ਪੇਸ਼ੇਵਰ ਵਿਸ਼ੇਸ਼ ਨੌਕਰੀਆਂ ਦੇ ਲਈ ਯੋਗਤਾ ਸਾਬਤ ਕਰਨ ਦੇ ਲਈ ਸਾਰੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨੀ ਹੋਵੇਗੀ। ਲੰਡਨ ਦੇ ਹੰਸਲੋ ਬਾਰੇ ਦੇ ਵਿੱਚ ਆਪਣੇ ਡਾਕਘਰ ਦੇ ਵਿੱਚ ਹਥਿਆਰਬੰਦ ਡਕੈਤੀ ਦਾ ਡਰਾਮਾ ਕਰਨ ਵਾਲੇ ਪੰਜਾਬੀ ਪਰਿਵਾਰ ਉੱਤੇ ਦੋਸ਼ ਤੈਅ ਹੋਣ ਉੱਤੇ ਅਦਾਲਤ ਦੇ ਵੱਲੋਂ ਛੇ ਜੂਨ ਨੂੰ ਸਜ਼ਾ ਸੁਣਾਈ ਜਾਵੇਗੀ। ਹੰਸਲੋ ਦੇ ਮਸ਼ਹੂਰ ਪੰਜਾਬੀ ਪਰਿਵਾਰ ਨੂੰ ਆਪਣੇ ਹੀ ਡਾਕਘਰ ਦੇ ਵਿੱਚ ਇੱਕ ਸੌ ਛੱਤੀ ਹਜ਼ਾਰ ਪੌਂਡ, ਯਾਨੀ ਕਿ ਤਕਰੀਬਨ ਡੇਢ ਕਰੋੜ ਰੁਪਏ ਹਥਿਆਰਬੰਦ ਡਾਕੇ ਦਾ ਡਰਾਮਾ ਕਰਨ ਵਾਲੇ ਗ੍ਰੇਟ ਵੈਸਟ ਰੋਡ ਹੰਸਲੋ ਦੇ ਇਕਤਾਲੀ ਸਾਲਾ ਰਜਵਿੰਦਰ ਕਾਹਲੋਂ ਤੇ ਸੁਖਵੀਰ ਢਿੱਲੋਂ, ਰਮਨਦੀਪ ਢਿੱਲੋਂ, ਇਸ ਦੇ ਨਾਲ ਹੀ ਸਾਲਾ ਸੁਨਾਵਰ ਢਿੱਲੋਂ ਤੇ ਸਾਰੇ ਲਾਈਨ ਰੋਡ ਵਰਜੀਨੀਆ ਵਾਟਰ ਦੇ ਰਹਿਣ ਵਾਲਿਆਂ ਨੂੰ ਆਇਰਵਰਥ ਕਰਾਊਨ ਕੋਰਟ ਦੇ ਵਿੱਚ ਨਿਆਂ ਦੇ ਰਾਹ ਨੂੰ ਵਿਗਾੜਨ ਦੀ ਸਾਜ਼ਿਸ਼ ਅਤੇ ਮਨੀ ਲਾਂਡਰਿੰਗ ਦੀ ਸਾਜ਼ਿਸ਼ ਅਤੇ ਡਾਕਘਰ ਤੋਂ ਚੋਰੀ ਕਰਨ ਦੀ ਸਾਜ਼ਿਸ਼ ਦੇ ਦੋਸ਼ੀ ਪਾਇਆ ਗਿਆ। ਇਸ ਡਾਕੇ ਦੇ ਲਈ ਮੈਟ ਡਿਟੈਕਟਿਵਸ ਨੇ ਡੀ ਐਨ ਏ, ਸੀਸੀਟੀਵੀਜ਼ ਦੀ ਵਰਤੋਂ ਕਰਕੇ ਇੱਕ ਵਿਅਕਤੀ ਦੀ ਪਛਾਣ ਕੀਤੀ, ਜਿਸ ਨੇ ਮੌਕੇ ਤੋਂ ਭੱਜਣ ਵਾਲੇ ਆਪਣੇ ਆਪ ਨੂੰ ਸੱਟ ਮਾਰਨ ਤੋਂ ਬਾਅਦ ਹਥਿਆਰਬੰਦ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਰਾਜਵਿੰਦਰ ਕਾਹਲੋਂ ਉਹਨਾਂ ਪੰਜ ਲੋਕਾਂ ਦੇ ਵਿੱਚੋਂ ਇੱਕ ਸੀ, ਜਿਨ੍ਹਾਂ ਨੇ ਬ੍ਰਾਬਾਜ਼ੋਨ ਰੋਡ ਉੱਤੇ ਸ਼ਾਖਾ ਤੋਂ ਲਗਭਗ ਇੱਕ ਸੌ ਛੱਤੀ ਹਜ਼ਾਰ ਪੌਂਡ ਚੋਰੀ ਕੀਤੇ ਸਨ। ਜਿਵੇਂ ਹੀ ਉਹ ਮੌਕੇ ਤੋਂ ਭੱਜ ਰਿਹਾ ਸੀ, ਉਸਨੇ ਧਾਤ ਦੀ ਵਾੜ ਉੱਤੇ ਚੜ੍ਹਦੇ ਹੋਏ ਆਪਣੇ ਆਪ ਨੂੰ ਸੱਟ ਮਾਰ ਲਈ ਅਤੇ ਜਾਸੂਸਾਂ ਨੇ ਇਸ ਸਬੂਤ ਦੇ ਨਾਲ-ਨਾਲ ਵੱਡੀ ਮਾਤਰਾ ਦੇ ਵਿੱਚ ਸੀਸੀਟੀਵੀ ਅਤੇ ਫੋਨ ਡਾਟਾ ਦੀ ਵਰਤੋਂ ਕਰਕੇ ਸ਼ਾਮਲ ਲੋਕਾਂ ਦੀ ਪਛਾਣ ਕੀਤੀ ਅਤੇ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਦੱਸਦੀ ਸ਼ਾਖਾ ਦੇ ਵਿੱਚ ਕੰਮ ਕਰਨ ਵਾਲੀਆਂ ਦੋ ਔਰਤਾਂ ਨੂੰ ਬਾਅਦ ਦੇ ਵਿੱਚ ਸਾਜ਼ਿਸ਼ ਦਾ ਹਿੱਸਾ ਪਾਇਆ ਗਿਆ। ਅਧਿਕਾਰੀਆਂ ਨੇ ਦੱਸਿਆ ਕਿ ਔਰਤਾਂ ਨੇ ਡਰਾਮਾ ਕੀਤਾ ਕਿ ਇੱਕ ਬੰਦੂਕ ਵਾਲੇ ਵਿਅਕਤੀ ਦੁਆਰਾ ਧਮਕੀ ਦਿੱਤੀ ਗਈ ਸੀ, ਜਿਸ ਨੇ ਪੰਜਾਹ ਹਜ਼ਾਰ ਪੌਂਡ ਤੇ ਨਾਲ ਹੀ ਸ਼ਾਖਾ ਦਾ ਸੀਸੀਟੀਵੀ ਸਿਸਟਮ ਚੋਰੀ ਕਰ ਲਿਆ ਦੱਸਿਆ ਸੀ। ਡਾਕਘਰ ਦੁਆਰਾ ਕੀਤੇ ਗਏ ਇੱਕ ਆਡਿਟ ਦੇ ਵਿੱਚ ਪਾਇਆ ਗਿਆ ਕਿ ਸਟੋਰ ਵਿੱਚੋਂ ਗੁੰਮ ਹੋਏ ਪੈਸੇ ਦੀ ਅਸਲ ਰਕਮ ਲਗਭਗ ਇੱਕ ਸੌ ਛੱਤੀ ਹਜ਼ਾਰ ਪੌਂਡ ਸੀ। ਮੈਟਰੋਪੋਲੀਟਨ ਪੁਲਿਸ ਦੇ ਫਾਇਰਿੰਗ ਸਕੁਐਡ ਦੇ ਜਾਸੂਸਾਂ ਨੇ ਜਾਂਚ ਸ਼ੁਰੂ ਕਰ ਸ਼ੱਕੀ ਵਿਅਕਤੀਆਂ ਦੀ ਪਛਾਣ ਕਰਨ ਦੇ ਲਈ ਦੁਕਾਨ ਦੇ ਆਲੇ-ਦੁਆਲੇ ਦੇ ਇਲਾਕੇ ਤੋਂ ਸੀਸੀਟੀਵੀ ਦੀ ਜਾਂਚ ਕੀਤੀ ਅਤੇ ਉਹਨਾਂ ਨੇ ਉਸ ਨੂੰ ਇੱਕ ਨੇੜਲੀ ਕਾਰ ਤੱਕ ਟਰੈਕ ਕੀਤਾ, ਜੋ ਕਾਹਲੋਂ ਦੇ ਨਾਮ ਉੱਤੇ ਰਜਿਸਟਰਡ ਸੀ ਤੇ ਉਸ ਦਾ ਡੀਐਨਏ ਵੀ ਵਾੜ ਉੱਤੇ ਮਿਲਿਆ ਤੇ ਪੁਲਿਸ ਨੇ ਡਾਕੇ ਦੀ ਗੁੱਥੀ ਨੂੰ ਵੀ ਸੁਲਝਾ ਲਿਆ। ਕਾਹਲੋਂ ਦੇ ਫੋਨ ਦੀ ਜਾਂਚ ਤੋਂ ਪਤਾ ਲੱਗਿਆ ਕਿ ਉਹ ਸੁਖਵੀਰ ਢਿੱਲੋਂ ਨਾਮਕ ਇੱਕ ਵਿਅਕਤੀ ਦੇ ਨਾਲ ਨਿਯਮਤ ਸੰਪਰਕ ਦੇ ਵਿੱਚ ਸੀ।
Dhillon ਉਸ ਸ਼ਾਖਾ ਅਤੇ ਉਸ ਸਟੋਰ ਦਾ ਮਾਲਕ ਸੀ ਜਿਸ ਦੇ ਨਾਲ ਇਹ ਜੁੜਿਆ ਹੋਇਆ ਸੀ ਤੇ ਕਾਹਲੋਂ ਦਾ ਚਚੇਰਾ ਭਰਾ ਵੀ ਸੀ। ਪਰਿਵਾਰ ਦੇ ਤਿੰਨ ਹੋਰ ਮੈਂਬਰ ਰਮਨਦੀਪ ਢਿੱਲੋਂ ਅਤੇ ਸੁਨਾਵਰ ਢਿੱਲੋਂ ਤੇ ਮਨਦੀਪ ਗਿੱਲ ਨੂੰ ਇਸ ਯੋਜਨਾ ਬਾਰੇ ਜਾਣੂ ਪਾਇਆ ਗਿਆ ਹੈ, ਜਿਸ ਤਹਿਤ ਹੁਣ ਕੋਰਟ ਨੇ ਵੀ ਇਹਨਾਂ ਦੇ ਖਿਲਾਫ ਛੇ ਜੂਨ ਨੂੰ ਸਜ਼ਾ ਸੁਣਾਉਣ ਦੀ ਗੱਲ ਆਖੀ ਹੈ।
ਦੱਸ ਦਈਏ ਕਿ ਜੇਕਰ ਤੁਸੀਂ H one B ਦੀ ਵਰਤੋਂ ਕਰ ਰਹੇ ਹੋ, ਤਾਂ ਕਿਸੇ ਵੀ ਸੰਭਾਵੀ ਬਲਾਕ ਨੂੰ ਹਟਾਉਣ ਦੇ ਲਈ ਆਪਣੇ ਬੈਂਕ ਪਹਿਲਾਂ ਹੀ ਸੂਚਿਤ ਕਰਨੇ ਹੋਣਗੇ। ਰਜਿਸਟ੍ਰੇਸ਼ਨ ਦੀ ਮਿਆਦ ਸ਼ੁਰੂ ਹੋਣ ਤੋਂ ਪਹਿਲਾਂ ਹੋਰ ਜਾਣਕਾਰੀ ਪ੍ਰਦਾਨ ਕੀਤੀ ਜਾਵੇਗੀ ਤੇ ਡਾਕ ਰਾਹੀਂ ਭੇਜੀਆਂ ਗਈਆਂ ਪਟੀਸ਼ਨਾਂ ਦੇ ਲਈ ਹਜੇ ਵੀ ਪ੍ਰਤੀ ਕਾਰਡ ਚੌਵੀ ਹਜ਼ਾਰ ਨੌਂ ਸੌ ਨੜਿਨਵੇਂ ਪੁਆਇੰਟ ਨੜਿਨਵੇਂ ਡਾਲਰ ਦੀ ਰੋਜ਼ਾਨਾ ਕ੍ਰੈਡਿਟ ਕਾਰਡ ਸੀਮਾ ਹੋਵੇਗੀ। Bureau report, channel Punjabi.